ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤਿਆਰੀ ਕਰ ਲਈ ਅਨੰਦਪੁਰ ਸਾਹਿਬ ਦੀ ਤੇ ਜ- ਪਿੰਡੋਂ ਵਾਲੇ ਤੁਰ ਪਏ ਤੇ ਜਗਰਾਉਂ ਤੇਲ ਪਵਾਉਣ ਲੱਗ ਗਏ ਸੀ ਤੇ ਉਹ ਸਾਹਮਣੇ ਟਰਾਲੀ ਵੀ ਮਿਲ ਗਈ। ਉਹ ਟਰਾਲੀ ਵੀ ਆਪਣੀ ਹੈ ਗਾਂਹ ਜਿਹੜੀ ਉਹ ਛੋਟੀ ਟਰਾਲੀ ਆ, ਉਹ ਟਰਾਲੀ ਵੀਰ ਹੁਣੀ ਗਾਂਹ ਆਪਣੇ ਯਾਰ ਦੋਸਤ ਉਹ ਲੈ ਕੇ ਚੱਲੇ, ਜੀਪ ਦੇ ਮਗਰ ਪਾਈ ਹੋਈ ਆ ਉਹ ਵੀ। ਹੁਣ ਚੱਲਦੇ ਆ ਆਪਾਂ ਨਾਲ ਦੇ ਨਾਲ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਚੱਲਦੇ ਆ ਜੀ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਤੇ ਕਿਰਪਾ ਨਾਲ, ਬਾਬੇ ਦੀ ਕਿਰਪਾ ਨਾਲ ਆਪਣੀ ਵਾਲੀ ਗੱਡੀ ਦੇ ਵਿੱਚ ਆਪਾਂ ਮੌਜੂਦ ਆ ਤੇ ਚਲਾਉਣ ਆਪਣਾ ਵੱਡਾ ਭਰਾ ਲੱਗਾ ਹੋਇਆ ਵਾ ਗੱਡੀ ਨੂੰ। ਤੇ ਮੈਂ ਕਿਹਾ ਚੱਲ ਅੱਜ ਬਹਾਨੇ ਨਾਲ ਸਾਈਡ ਤੇ ਬਹਿ ਕੇ ਆਪਾਂ ਨਾਲੇ ਵੀਡੀਓ ਵਗੈਰਾ ਬਣਾਉਂਦੇ ਆ, ਬਲੌਗ ਜਿਹਾ ਬਣਾਉਂਦੇ ਜਾਣੀ ਕਿ ਆਪਾਂ ਜਾਣ ਆਉਣ ਦਾ। ਤੇ ਗੱਡੀ ਮੈਂ ਕਿਹਾ ਚੱਲ ਆਪਣਾ ਵੱਡਾ ਭਰਾ ਚਲਾਉਂਦਾ ਅੱਜ ਆਲੇ। ਤਿੰਨ ਜਣੇ ਅੱਜ ਆਪਾਂ ਗੱਡੀ ਦੇ ਵਿੱਚ ਤਿੰਨ ਜਣੇ ਸੀਗੇ। ਇਹ ਬੜੀ ਘੈਂਟ ਬਣਾਈ ਹੋਈ ਆ। ਆ ਜੀ ਆਪਾਂ ਭਾਈ ਨੰਦ ਲਾਲ ਪਬਲਿਕ ਸਕੂਲ ਅਨੰਦਪੁਰ ਸਾਹਿਬ ਦੇ ਵਿੱਚ ਆਪਾਂ ਆਪਣੀ ਲਾਤੀ ਗੱਡੀ ਇੱਥੇ। ਇੱਥੇ ਲੰਗਰ ਵੀ ਚੱਲਦਾ ਰਹਿੰਦਾ ਪੱਕਾ ਹੀ, ਜਾਣੀ ਕਿ ਜਿੰਨਾ ਟਾਈਮ ਇੱਥੇ ਹੋਲੇ ਮਹੱਲੇ ਦਾ ਪ੍ਰੋਗਰਾਮ ਚੱਲਦਾ ਜੀ, ਜਿੰਨੇ ਦਿਨ ਚੱਲਦਾ, ਚਾਹੇ ਚਾਰ ਦਿਨ ਪੰਜ ਦਿਨ, ਜਿੰਨੇ ਵੀ ਦਿਨ ਸੰਗਤ ਆਪਾਂ ਨੂੰ ਤਕਰੀਬਨ ਪਤਾ ਹੀ ਆ ਵੀ ਚਾਰ ਪੰਜ ਦਿਨ ਪਹਿਲਾਂ ਹੀ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਉਦੋਂ ਤੇ ਇੱਥੇ ਲੰਗਰ ਇਹ ਲੰਗਰ ਲੱਗਣਾ ਸ਼ੁਰੂ ਹੋ ਜਾਂਦਾ। ਤੇ ਗੱਡੀ ਵਗੈਰਾ ਇੱਥੇ ਬੰਦੇ ਖੜਾ ਦਿੰਦੇ ਨੇ, ਗੱਡੀਆਂ, ਟਰੈਕਟਰ, ਟਰਾਲੇ ਸਾਰੇ ਇੱਥੇ ਖੜ੍ਹਦੇ ਆ। ਤੇ ਆਹ ਖੜ੍ਹੀ ਆ ਆਪਣੇ ਇੱਥੇ ਝੰਡਾ ਲੱਗਾ ਜੀ ਇੱਥੇ ਆਪਣਾ ਕੇਸਰੀ ਨਿਸ਼ਾਨ ਸਾਹਿਬ, ਇਹ ਆਪਣੀ ਗੱਡੀ ਆ। ਅੱਜ ਆਪਾਂ ਅੱਗੇ ਵੀ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ ਟਰੂਟਰ ਵੀ ਕੋਈ ਜਾਂ ਟਰਾਲੀ ਜਿਵੇਂ ਲੋਕਾਂ ਦੀ ਵੀਰਾਂ ਦੀਆਂ ਸਜਾਈਆਂ ਹੋਈਆਂ ਨੇ, ਉਹ ਵੀ ਆਪਾਂ ਦੇਖਦੇ ਹਾਂ ਵੀ ਕਿਵੇਂ ਤਿਆਰ ਕੀਤੀਆਂ ਹੋਈਆਂ ਨੇ। ਆਪਾਂ ਕੋਈ ਲੱਭਦਾ ਤਾਂ ਆਪਾਂ ਕਰਦੇ ਹਾਂ ਕੋਈ। ਸਕੂਲ ਦੇ ਵਿੱਚ ਜਿਹੜਾ ਪਬਲਿਕ ਸਕੂਲ ਦਿਖਾਇਆ ਜਿਹੜਾ ਤੁਹਾਨੂੰ ਆਪਾਂ ਹੁਣ, ਜੋ ਟਰੈਕਟਰ, ਟਰਾਲੀਆਂ, ਗੱਡੀਆਂ, ਬੱਸਾਂ ਸਾਰੀ। ਆਹ ਸਕੂਲ ਦੇ ਵਿੱਚ ਝੂਲੇ ਵਗੈਰਾ ਲੱਗੇ ਹੋਏ ਆ ਤੇ ਜਵਾਕ ਜਿਹੜੇ ਬੱਚੇ ਆ ਆਨੰਦ ਲੈ ਰਹੇ ਆ ਝੂਲਿਆਂ ਦਾ। ਦੇਖੋ ਕਿਆ ਬਾਤ ਆ ਯਾਰ। ਸਕੂਲ ਦੇ ਵਿੱਚ ਜਿੱਥੇ ਆਪਾਂ ਜਿੱਥੇ ਆਪਣੀ ਸੰਗ ਟਰੈਕਟਰ, ਟਰਾਲੀਆਂ, ਗੱਡੀਆਂ ਵਗੈਰਾ ਖੜਾਉਂਦੇ ਆ ਨਾ, ਉਹਦੇ ਨਾਲ ਹੀ ਲੰਗਰ ਲੱਗਾ ਹੋਇਆ। ਇੱਥੇ ਲੰਗਰ ਦਾ ਪ੍ਰਬੰਧ ਵੀ ਪੂਰਾ ਕੀਤਾ ਹੋਇਆ। ਤੇ ਜਿਹੜੇ ਸਕੂਲ ਦੇ ਵਿੱਚ ਜਿਹੜੇ ਆਪਣੇ ਆਮ ਹੁਣ ਲੱਗੇ ਹੀ ਹੁੰਦੇ ਹਨ, ਫਿਰ ਇਹ ਸਕੂਲ ਦੇ ਵਿੱਚ ਆਹ ਖਿਡੌਣੇ ਜਿਹੇ ਖੇਡਣ ਵਾਲਾ ਸਿਸਟਮ ਸਭ ਲੱਗੇ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ। ਤੇ ਉਹ ਬੱਚੇ ਉੱਥੇ ਆਨੰਦ ਲੈ ਰਹੇ ਆ। ਫੌਜਾਂ ਵੀ ਪਹੁੰਚੀਆਂ ਹੋਈਆਂ, ਯਾਨੀ ਕਿ ਘੋੜੇ, ਜਾਨਵਰ। ਪਹੁੰਚ ਗਏ ਜੀ ਆਪਾਂ ਹੁਣ ਕਿਲ੍ਹਾ ਆਨੰਦਗੜ੍ਹ ਸਾਹਿਬ। ਦੇਖੋ ਰੌਣਕ ਹੀ ਰੌਣਕ ਲੱਗੀ ਪਈ ਆ, ਕਿੰਨੀ ਸੰਗਤ ਇੱਥੇ ਆਈ ਹੋਈ ਆ। ਤੇ ਜਦੋਂ ਨਾ ਗੁਰੂ ਸਾਹਿਬ ਦੇ ਟਾਈਮ ਦੇ ਵਿੱਚ ਦੋ ਧੜਿਆਂ ਦੇ ਵਿੱਚ ਯਾਨੀ ਕਿ ਆਪਦੇ ਫੌਜ ਨੂੰ ਵੰਡ ਦਿੰਦੇ ਸੀ, ਵੰਡ ਕੇ ਫਿਰ ਉਹਨਾਂ ਵਿੱਚ ਦੋਨਾਂ ਵਿੱਚ ਆਪਸ ਵਿੱਚ ਯੁੱਧ ਕਰਾਉਂਦੇ ਸੀ। ਯੁੱਧ ਕਰਾਉਣ ਤੋਂ ਬਾਅਦ ਵਿੱਚ ਜਿਹੜਾ ਜਿੱਤਦਾ ਸੀ ਫਿਰ ਉਹਨਾਂ ਨੂੰ ਇਨਾਮ ਵਜੋਂ ਕੁਛ ਨਾ ਕੁਛ ਦਿੱਤਾ ਜਾਂਦਾ ਸੀ, ਸਰੋਪਾ ਵਗੈਰਾ ਜਾਂ ਹੋਰ ਚੀਜ਼। ਜਿਹੜਾ ਵੀ ਟੋਲਾ ਉਹਨਾਂ ਦੇ ਵਿੱਚੋਂ ਜਿਹੜਾ ਜਿੱਤ ਜਾਂਦਾ ਸੀ ਦੋ ਧੜਿਆਂ ਦੇ ਵਿੱਚੋਂ, ਜਿਹੜੇ ਦੋ ਯੋਧਾ ਇਕੱਠੇ ਕਰ ਦਿੰਦੇ, ਮਤਲਬ ਪੰਜ ਪੰਜ ਦਸ ਦਸ ਜਣੇ ਕਰ ਦਿੰਦੇ ਸੀ ਇਕੱਠੇ, ਜਿਹੜਾ ਜਿੱਤ ਜਾਂਦਾ ਸੀ, ਨਾਲੇ ਨਕਲੀ ਯੁੱਧ ਹੁੰਦਾ ਸੀ ਜਾਣੀ ਕਿ ਉੱਦਾਂ, ਤੇ ਜਿਹੜਾ ਜਿੱਤ ਜਾਂਦਾ ਸੀ ਫਿਰ ਉਹਨਾਂ ਨੂੰ ਇਨਾਮ ਵਜੋਂ ਸਰੋਪੇ ਤੇ ਜਾਂ ਹੋਰ ਪ੍ਰਕਾਰ ਹੋਰ ਕਈ ਤਰ੍ਹਾਂ ਦੀਆਂ ਵਸਤੂਆਂ ਉਸ ਹਿਸਾਬ ਨਾਲ ਉਹ ਉਹ ਟਾਈਮ ਵਿੱਚ ਦਿੱਤੀਆਂ ਜਾਂਦੀਆਂ ਸੀ। ਨਾਲੇ ਯੁੱਧ ਦਾ ਅਭਿਆਸ ਵੀ ਚੱਲਦਾ ਰਹਿੰਦਾ ਸੀ ਤੇ ਨਾਲੇ ਉਹਨਾਂ ਦਾ ਆਪਸ ਵਿੱਚ ਜਾਣੀ ਕਿ ਉਹ ਚੱਲਦਾ ਰਹਿੰਦਾ ਸੀ। ਬਾਜੀ ਪਹੁੰਚ ਗਏ ਜਾਣਾ ਆਪਾਂ ਅੰਦਰ ਮੱਥਾ ਟੇਕਣ, ਆਨੰਦਗੜ੍ਹ ਕਿਲ੍ਹਾ ਅਨੰਦਪੁਰ ਸਾਹਿਬ। ਸਾਹਮਣੇ ਆਪਾਂ ਜੀ ਦਰਸ਼ਨ ਕਰ ਰਹੇ ਹਾਂ ਮਾਤਾ ਨੈਣਾ ਦੇਵੀ ਦੇ, ਤੇ ਇੱਥੋਂ ਆਨੰਦਗੜ੍ਹ ਕਿਲ੍ਹੇ ਤੋਂ ਖੜ੍ਹ ਕੇ ਇਸ ਤਰ੍ਹਾਂ ਦਾ ਕੁਛ ਪੁਆਇੰਟ ਆ, ਸਾਈਡ ਤੋਂ ਵੀ ਇਸ ਤਰ੍ਹਾਂ ਦਿਖਦਾ, ਇਸ ਤਰ੍ਹਾਂ ਸਾਈਡਾਂ ਦੇ ਦਰਸ਼ਨ ਮੇਲੇ ਇੱਦਾਂ ਦੇ ਹੁੰਦੇ ਆ ਸਾਈਡ ਤੋਂ। ਆਹ ਦੇਖੋ ਵੀ ਸੰਗਤ ਹੀ ਸੰਗਤ ਆ ਆਨੰਦਗੜ੍ਹ ਕਿਲ੍ਹਾ ਅਨੰਦਪੁਰ ਸਾਹਿਬ ਦੇ ਵਿੱਚ। ਤੇ ਆਪਾਂ ਅੱਗੇ ਵੀ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਤੇ ਬੈਕ ਸਾਈਡ ਤੇ ਉੱਤੇ ਨੈਣਾ ਦੇਵੀ ਮਾਤਾ ਜੀ ਦਾ ਮੰਦਿਰ ਵੀ ਦੱਸ ਰਿਹਾ ਆਪਾਂ ਨੂੰ, ਉਹ ਉਹਦੇ ਪਿੱਛੇ ਸਭ ਬੜੇ ਉੱਚੇ ਪਹਾੜ, ਸਭ ਤੋਂ ਉੱਚਾ ਪਹਾੜ। ਲੋ ਲੱਖਾਂ ਦੀ ਸੰਗਤ ਪਿੱਛੇ ਹੋਈ ਆ, ਲੱਖਾਂ ਦੇ ਆਧਾਰ ਦੇ ਵਿੱਚ ਸੰਗਤ ਹੀ ਸੰਗਤ ਫਿਰਦੀ ਆ। ਦੇਖੋ ਰੌਣਕ। ਇੱਧਰ ਸਾਡਾ ਹੈਗਾ ਜੀ ਅਜੂਬਾ ਵਿਰਾਸਤ ਖਾਲਸਾ। ਆਪਾਂ ਨੂੰ ਪਤਾ ਹੀ ਹੈ ਜੀ, guru gobind singh ji ਦਾ ਜਨਮ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਹੋਇਆ ਸੀ ਪਟਨਾ ਸਾਹਿਬ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਅਨੰਦਪੁਰ ਕਿਲ੍ਹੇ ਦੇ ਵਿੱਚ ਆ ਕੇ ਰਹਿਣ ਲੱਗ ਗਏ ਸੀ। ਤੇ ਤੁਸੀਂ ਨਾਲ ਨਾਲ ਦਰਸ਼ਨ ਮੇਲੇ ਵੀ ਕਰਦੇ ਆ ਤੇ ਤੁਹਾਨੂੰ ਨਾਲ ਦੱਸਦੇ ਵੀ ਆ। ਫਿਰ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਵੀ ਕੀਤੀ ਸੀ, ਵਿਸਾਖੀ ਵਾਲਾ ਦਿਨ ਜੋ ਕਿਹਾ ਜਾਂਦਾ ਜਿਹਨੂੰ, ਉਸ ਦਿਨ ਖਾਲਸਾ ਪੰਥ ਦੀ ਸਥਾਪਨਾ ਵੀ ਕੀਤੀ ਸੀ। ਪੰਜ ਪਿਆਰਿਆਂ ਨੂੰ ਲੈ ਕੇ ਅੰਮ੍ਰਿਤ ਛਕਾਇਆ ਗਿਆ ਸੀ, ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ।
ਕਾਲੇ ਨੇ ਦੰਦ ਪੀਲੇ ਨੇ, ਜਰਦਾ ਲਾ ਲਾ ਕੇ, ਬੀੜੀਆਂ ਪੀ ਪੀ ਕੇ ਦੰਦ ਕਾਲੇ ਪੀਲੇ ਕੀਤੇ ਨੇ। ਭਾਈ ਦੰਦ ਕਰ ਲੋ ਦੁੱਧ।
ਲਓ ਜੀ, ਪਹੁੰਚ ਗਏ ਜੀ ਆਪਾਂ ਅਨੰਦਪੁਰ ਸਾਹਿਬ। ਦਰਸ਼ਨ ਕਰ ਰਹੇ ਜੀ ਗੁਰਦੁਆਰਾ ਸਾਹਿਬ ਦੇ ਅਨੰਦਪੁਰ ਸਾਹਿਬ ਮੇਨ ਸਥਾਨ ਦੇ ਉੱਤੇ। ਨਾਲ ਸੰਗਤ ਆਈ ਹੋਈ ਆ, ਤਿੰਨ ਜਣੇ ਆਏ ਹੋਏ ਆ, ਤਿੰਨੇ ਭਰਾ ਹੀ ਆਏ ਆ ਤਿੰਨੇ। ਬਾਕੀ ਦੇਖਦੇ ਆ ਗਾਂਹ ਵੀ ਚੱਲ ਕੇ ਕੀ ਸਮਾਚਾਰ ਆ ਗਾਂਹ। ਜਾਣੀ ਕਿ ਇੱਥੇ ਤਾਂ ਹੁਣ ਸੰਗਤ ਬਹੁਤ ਜ਼ਿਆਦਾ, ਲੱਖਾਂ ਦੇ ਹਿਸਾਬ ਸੰਗਤ ਆ। ਦੇਖਦੇ ਆ ਮੱਥਾ ਟੇਕਿਆ ਗਿਆ ਤਾਂ ਹੁਣ ਟੇਕ ਲਾਂਗੇ, ਨਹੀਂ ਫਿਰ ਬੰਦ ਰੁੱਕ ਕੇ ਟੇਕ ਲਾਂਗੇ। ਦੇਖਦੇ ਆ ਤਾਂ ਚੱਲ ਕੇ। ਆ ਜਾਓ ਕਰਾਂ। Shri anandpur sahib ਮੇਨ ਸਥਾਨ ਗੁਰਦੁਆਰਾ ਸਾਹਿਬ। ਹਲੇ ਇਕੱਠ ਤਾਂ ਦੇਖਣ ਨੂੰ ਥੋੜ੍ਹਾ ਹੀ ਲੱਗਦਾ ਵਾ ਹਲੇ ਇਸ ਟਾਈਮ ਫਿਲਹਾਲ, ਬਾਕੀ ਦੇਖਦੇ ਆ ਲਾਈਨ 'ਚ ਲੱਗ ਕੇ ਪਤਾ ਲੱਗੂ ਹੁਣ। ਲਓ ਜੀ, ਆਹ ਲਾਈਨ 'ਚ ਲੱਗ ਗਏ ਆਪਾਂ ਇੱਧਰ ਆ ਕੇ ਹੁਣ। ਤੇ ਆਹ ਸਾਹਮਣੇ ਸਾਡੇ ਤੇ ਤੁਹਾਨੂੰ ਪਤਾ ਆਪਾਂ ਲੰਗਰ ਹੀ ਆ, ਤੁਹਾਨੂੰ ਪਤਾ ਇੱਧਰ ਲੰਗਰ ਹਾਲ ਆ ਇੱਧਰ ਸਾਈਡ।
ਕਹਿੰਦਾ ਵੀ ਤੂੰ ਅਨੰਦਪੁਰ ਜਾ ਤੇ ਖਬਰਾਂ ਮੱਥਾ ਟੇਕਣਾ ਤੇ ਜ਼ਹਿਰ ਦਾ ਪਿਆਲਾ ਪਿਆ ਤੇ ਜ਼ਹਿਰ ਦਾ ਪਿਆਲਾ ਪੀਣਾ ਪੈਣਾ। ਤੇ ਕਹਿੰਦਾ ਉਸ ਵੇਲੇ ਕਹਿੰਦਾ ਕੇਵਲ ਤੇ ਕੇਵਲ guru gobind singh ਅੱਗੇ ਝੁਕਦਾ, ਮਾਂ ਦਾ ਸਤਿਕਾਰ ਕਰਦਾ, ਪਰ ਬੁੱਤ ਨੂੰ ਮੱਥਾ ਨਹੀਂ ਟੇਕਾਂਗਾ ਜਦੋਂ ਤੱਕ guru gobind singh ਅੱਗੇ ਸੀਸ ਝੁਕਿਆ ਏ।
ਲੱਦ ਕੇ ਘੋੜੇ ਤੇ ਲਿਆਂਦਾ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਰੱਖਿਆ, ਸ਼ਾਮਾਂ ਨੂੰ।
ਮੇਨ ਜਿਹੜਾ ਜੀਟੀ ਰੋਡ ਆ, ਉੱਥੋਂ ਜਿਹੜੀ ਸਿੱਧੀ ਦਰਬਾਰ ਸਾਹਿਬ ਜਿਹੜੀ ਐਂਟਰੀ ਆਉਂਦੀ ਆ, ਸਿੱਧੀ ਜਿਹੜੀ ਸੜਕ ਵਾਲੀ ਉੱਚੀ ਵਾਲੀ, ਆਹ ਬੜੀ ਸੜਕ ਸਿੱਧੀ ਜਿਹੜੀ ਸਿੱਧੀ ਦਰਬਾਰ ਸਾਹਿਬ 'ਚ ਆ ਜਾਂਦੀ ਸਿੱਧੀ ਉਹ ਜੀਟੀ ਰੋਡ ਤੋਂ। ਦੇਖੋ ਸੰਗਤ ਕਿਆ ਬਾਤਾਂ ਹੀ ਆ। ਤੇ ਘੰਟੇ ਕੁ ਦੇ ਵਿੱਚ ਮੱਥਾ ਆਪਾਂ ਟੇਕ ਲਿਆ ਤੇ ਮੱਥਾ ਟੇਕ ਕੇ ਹੁਣ ਆਪਾਂ ਬਾਹਰ ਨਿਕਲਿਆ ਆ। ਮੇਨ ਜੀਟੀ ਰੋਡ ਤੋਂ ਸਿੱਧੀ ਜਿਹੜੀ ਐਂਟਰੀ ਆ ਜਿਹੜੀ ਸਿੱਧੀ ਦਰਬਾਰ ਸਾਹਿਬ, ਦੇਖੋ ਕਿੰਨੀ ਸੰਗਤ ਆ। ਫਿਰ ਉਸ ਤੋਂ ਬਾਅਦ ਵਿੱਚ ਇੱਧਰ ਆ ਗਿਆ, ਦੇਖੋ ਇਹ ਤਾਹਾਂ ਜਾਂਦੀ ਆ ਜਿਹੜੀ ਆ, ਸੰਗਤ ਨਾਲ ਖੜੀ ਵੀ ਆ ਵਿੱਚ। ਤੇ ਮਗਰਲੀ ਸਾਈਡ ਦਰਬਾਰ ਸਾਹਿਬ ਦਾ ਇਸਦਾ ਦੇਖੋ ਕਿਆ ਬਾਤਾਂ ਹੀ ਆ। ਗੁਰੂ ਦੀਆਂ ਲਾਡਲੀਆਂ ਫੌਜਾਂ ਇਧਰਲੀ ਸਾਈਡ ਗੱਤਕਾ ਖੇਡ ਕੇ ਸੰਗਤਾਂ ਨੂੰ ਨਿਹਾਲ ਕਰ ਰਹੀਆਂ ਜੀ। ਜਿੱਧਰਲੀ ਸਾਈਡ ਪੁਲਿਸ ਚੌਕੀ ਵਾਲਾ ਰੋਡ ਵੱਜਦਾ ਜਿਹੜਾ, ਉਧਰਲੀ ਸਾਈਡ ਨੂੰ ਇਹ ਉਹ ਸਟੇਜ ਲਾਈ ਹੋਈ ਉਹਨਾਂ ਨੇ ਤੇ ਉੱਥੇ ਇਹ ਸੰਗਤਾਂ ਨੂੰ ਨਿਹਾਲ ਕਰ ਰਹੀਆਂ ਨੇ ਗੱਤਕਾ ਖੇਡ ਖੇਡ ਕੇ ਜੀ। ਗੁਰਦੁਆਰਾ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ, ਰੋਪੜ ਰੂਪਨਗਰ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਪਹੁੰਚ ਗਏ ਜੀ ਹੁਣ। ਆ ਜੀ ਤਾਂ ਆ ਜੀ ਦਸਵੀਂ ਡਿਉਢੀ ਤੇ ਸਾਹਮਣੇ ਆ ਜੀ ਦਰਬਾਰ ਸਾਹਿਬ ਦੇ ਦਰਸ਼ਨ। ਆਪਾਂ ਇਸ ਟਾਈਮ ਦਰਸ਼ਨ ਕਰ ਰਹੇ ਹਾਂ ਦਰਬਾਰ ਸਾਹਿਬ ਦੇ। ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਸੰਗਤ ਇੱਥੇ ਵੀ ਬਹੁਤ ਹੀ ਜ਼ਿਆਦਾ ਸੰਗਤ ਇਸ ਟਾਈਮ ਹੋਈ ਹੋਈ ਆ। ਤਕਰੀਬਨ ਰਾਤ ਦੇ ਸਾਢੇ ਕੁ ਅੱਠ ਵੱਜੇ ਹੋਏ ਹੈਗੇ ਨੇ। ਤੇ ਭੱਠਾ ਸਾਹਿਬ ਦਾ ਮਤਲਬ ਇਹ ਆ ਵੀ guru gobind singh ji ਜਦੋਂ ਇੱਥੇ ਆਏ ਸੀ ਤਾਂ ਇਹ ਭੱਠਾ ਇੱਥੇ ਭੱਠਾ ਹੁੰਦਾ ਕਹਿੰਦੇ ਵੀ ਚੱਲਦਾ ਸੀ ਭੱਠਾ ਕਹਿੰਦੇ ਉਸ ਵਕਤ। ਤਾਂ guru gobind singh ji ਕਹਿੰਦੇ ਵੀ ਆਪਾਂ ਇੱਥੇ ਉਰੇ ਆਪਾਂ ਬ- ਅਸੀਂ ਵੀ ਬਹਿ ਜਾਈਏ, ਤਾਂ ਉਹਨੇ ਹਾਸੇ ਮਜ਼ਾਕ 'ਚ ਕਹਿੰਦੇ ਲੋ ਬਹਿ ਜਾਓ, ਕਹਿੰਦੇ ਤੁਸੀਂ ਇੱਥੇ ਬਹਿ ਜਾਓ, ਭੱਠਾ ਚੱਲ ਰਿਹਾ ਸੀ। ਤਾਂ ਫਿਰ ਉਹ ਜਿਹੜਾ ਉਹਨਾਂ ਦਾ ਨਾਲ ਗੁਰੂ ਗੋਬਿੰਦ ਸਿੰਘ ਦਾ ਘੋੜਾ ਸੀ, ਉਹਨੇ ਪੌੜ ਮਾਰ ਕੇ ਭੱਠਾ ਚੱਲਦਾ ਠੰਡਾ ਕਰਤਾ ਸੀ। ਯਾਨੀ ਕਿ ਪੌੜ ਦੇ ਨਾਲ ਹੀ ਯਾਨੀ ਕਿ ਇਹ ਭੱਠਾ ਸਾਹਿਬ ਠੰਡਾ ਹੋ ਗਿਆ ਸੀ ਤੇ ਫਿਰ ਗੁਰੂ ਮਹਾਰਾਜ ਉੱਥੇ ਇੱਥੇ ਬਿਰਾਜਮਾਨ ਹੋ ਗਏ, ਬਹਿ ਗਏ ਸੀ ਜਾਣੀ ਕਿ। ਇਹ ਆ ਜੀ ਇੱਥੋਂ ਦਾ ਇਤਿਹਾਸ। ਬਾਕੀ ਫੁੱਲ ਡਿਟੇਲ ਆਪਾਂ ਕਿਸੇ ਦਿਨ ਫੇਰ ਬਣਾਵਾਂਗੇ। ਆਏ ਆ ਵੀ ਹੁਣ ਤਾਂ ਆਪਾਂ ਹੋਲਾ ਮਹੱਲੇ ਤੇ ਆਏ ਸੀਗੇ ਅਨੰਦਪੁਰ ਸਾਹਿਬ ਤੇ ਨਾਲ ਨਾਲ ਤੁਹਾਨੂੰ ਉਹਨਾਂ ਕੁ ਦਿਖਾਉਂਦੇ ਆ ਜਿੰਨੀ ਕੁ ਜਾਣੀ ਕਿ ਆਪਾਂ ਵੀਡੀਓ ਬਣਾ ਸਕੇ, ਤੇ ਵੀਡੀਓ ਬਹੁਤ ਲੰਬੀਆਂ ਹੋ ਜਾਂਦੀਆਂ ਨੇ। ਆਜੋ ਆਪਾਂ ਚੱਲਦੇ ਹਾਂ ਅੱਗੇ।
ਆਹ ਸਾਰੇ ਨਿਸ਼ਾਨ ਉੱਦਾਂ ਹੀ ਪਏ ਨੇ ਆ ਜਿਹੜੇ ਘੋੜੇ ਨੇ ਜਿਹੜੇ ਪੌੜ ਮਾਰੇ ਸੀ ਜਿਹੜੇ, ਆਹ ਦੇਖੋ ਸਾਰੇ ਨਿਸ਼ਾਨ ਆਪਾਂ ਨੂੰ ਵਿੱਚ ਦਿਸ ਰਹੇ ਆ। ਇਹ ਗੁਰਦੁਆਰਾ ਭੱਠਾ ਸਾਹਿਬ ਦੇ ਵਿੱਚ ਅੱਜ ਵੀ ਮੌਜੂਦ ਨੇ। ਇਹਦੇ ਉੱਪਰ ਥੜਾ ਸਾਹਿਬ ਬਣ ਗਿਆ ਵਾ ਗੋਲ, ਤੇ ਉੱਪਰ ਮਹਾਰਾਜ ਦੀ ਬੀੜ ਵੀ ਪ੍ਰਕਾਸ਼ ਕੀਤੇ ਹੋਏ ਸਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਯਾਨੀ ਕਿ ਪ੍ਰਕਾਸ਼ ਕੀਤਾ ਹੋਇਆ। ਇੱਥੇ ਸੰਗਤ ਮੱਥਾ ਵੀ ਟੇਕ ਰਹੀ ਆ। ਦੇਖੋ ਕਿਆ ਬਾਤ ਹੈ, ਕਿੰਨਾ ਸੋਹਣਾ ਲੱਗਦਾ ਵਾ ਨਾ ਇਹ। ਕਿਆ ਉਹਨੂੰ ਕੈਮਰੇ ਦੇ ਵਿੱਚ ਤੁਹਾਨੂੰ ਲੱਗਦਾ ਹੋ ਸਕਦਾ ਸਿੰਪਲ ਲੱਗਦਾ ਹੋਵੇ ਹਨਾ, ਪਰ ਜੇ ਤੁਸੀਂ ਉੱਦਾਂ ਲਾਈਵ ਦੇਖੋਗੇ ਤਾਂ ਬਈ ਕਿਆ ਬਾਤ ਹੈ।
ਆ ਵਿੱਚ ਕੁਛ ਕੁ ਕਮਰੇ ਇੱਥੇ ਹੈਗੇ ਆ ਦੇਣ ਲੈਣ ਵਿੱਚ ਮਿਲ ਜਾਂਦੇ ਆ, ਪਰ ਹੁਣ ਦੇ ਹਿਸਾਬ ਨਾਲ ਪੂਰੇ ਬੁੱਕ ਨੇ। ਸਾਹਮਣੇ ਹਾਲ ਆ ਗਿਆ ਤੇ ਬਾਕੀ ਦਰਬਾਰ ਸਾਹਿਬ ਦੇਖੋ ਕਿੰਨਾ ਸੋਹਣਾ ਲੱਗਦਾ ਰਾਤ ਨੂੰ, ਕਿਆ ਬਾਤਾਂ ਹੀ ਆ, ਪੂਰੀ ਘੈਂਟ ਆ ਕੰਮ। ਮੇਨ ਰੋਡ ਦੇ ਉੱਪਰ ਹੀ ਗੁਰਦੁਆਰਾ ਸਾਹਿਬ ਸਥਾਪਿਤ ਆ ਜੀ, ਬਣੇ ਹੋਇਆ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਥੇ ਗੇਟ ਆ ਜੀ ਮੂਹਰੇ ਐਂਟਰੀ ਦੇ ਵਿੱਚ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਲਿਖਿਆ ਵੀ ਹੋਇਆ ਤੇ ਭੱਠਾ ਸਾਹਿਬ ਲਿਖਿਆ ਵੀ ਉਹਦੇ ਨਾਲ ਗੇਟ ਵੀ ਬਣਿਆ ਤੇ ਨਾਲ ਹੀ ਉੱਥੇ ਮਾਰਕੀਟ ਬਣੀ ਹੋਈ, ਮਾਰਕੀਟ ਨਾਲ ਹੀ ਸ਼ੁਰੂ ਹੋ ਜਾਂਦੀ ਆ। ਆਜ ਤੁਹਾਨੂੰ ਮਿਲਦੇ ਨਾਲ ਦੀ ਨਾਲ ਚੱਲਦੇ ਆਪਾਂ। ਆਹ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾ ਲਈ ਦਰਸ਼ਨ, ਜਿਹੜੀ ਤੁਹਾਨੂੰ ਸਟਾਰਟਿੰਗ ਵਿੱਚ ਤੁਹਾਨੂੰ ਦਿਖਾ ਲਈ ਸੀ, ਉਹ ਬਾਹਰਲੀ ਸਾਈਡ ਤੋਂ ਦਿਖਾਈ ਸੀ। ਹੁਣ ਇਹ ਅੰਦਰਲੀ ਇਹ ਅੰਦਰਲੀ ਸਾਈਡ ਵਾਲੇ ਪਾਸੇ ਤੋਂ ਆ ਇੱਦਾਂ। ਸਾਹਮਣੇ ਫੇਰ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ, ਕਿਆ ਬਾਤ ਹੈ, ਬਹੁਤ ਸੋਹਣਾ ਬਣਿਆ ਹੋਇਆ ਗੁਰਦੁਆਰਾ। ਉਹ ਦੱਸ ਦਿੱਤਾ ਵੀ ਹੁਣ ਆਪਾਂ ਦੱਸ ਹੀ ਦਿੱਤਾ ਵੀ ਜਿਹੜਾ ਇਤਿਹਾਸ ਆ ਇੱਥੋਂ ਦਾ ਵੀ ਜਦੋਂ ਗੁਰੂ ਮਹਾਰਾਜ, ਜਦੋਂ ਗੁਰੂ ਗੋਬਿੰਦ ਸਿੰਘ ਜਦੋਂ ਇੱਧਰ ਨੂੰ ਆਏ ਸੀ ਤਾਂ ਇੱਥੇ ਭੱਠਾ ਚੱਲਦਾ ਸੀ ਕਹਿੰਦੇ, ਉਹ ਇਤਿਹਾਸਕਾਰਾਂ ਦੇ ਮੁਤਾਬਕ ਤਾਂ ਭੱਠਾ ਚੱਲਦਾ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਜਾਓ ਆਪਾਂ ਇੱਥੇ, ਅਸੀਂ ਉਹ ਕਹਿੰਦੇ ਅਸੀਂ ਇੱਥੇ ਬਹਿ ਜਾਈਏ। ਬੰਦੇ ਨੂੰ ਜਿਹੜੇ ਬੰਦੇ ਉੱਥੇ ਜਿਹੜੇ ਮੂਹਰੇ ਕੰਮ ਕਰਦੇ ਸੀ ਉਹ ਹੱਸ ਕੇ ਕਹਿੰਦੇ ਵੀ ਮਜ਼ਾਕ ਦੇ ਹਿਸਾਬ ਨਾਲ ਕਹਿੰਦੇ ਇੱਥੇ ਬਹਿ ਜਾ। ਉਹਨੂੰ ਇੱਦਾਂ ਬੋਲਦੇ ਵਾਲੇ ਗੁਰੂ ਮਹਾਰਾਜ ਨੂੰ ਇੱਦਾਂ ਬੋਲਦੇ ਵੀ ਇੱਥੇ ਇੱਥੇ ਬਹਿ ਜਾ। ਆਪਾਂ ਕਹਿੰਦੇ ਬੈਠੋ ਜੀ, ਐਂ ਕਰ ਲਓ, ਆਪਾਂ ਬਹਿੰਦੇ ਕਹਿੰਦੇ ਗੁਰੂ ਮਹਾਰਾਜ ਨੂੰ, ਕੋਈ ਵੀ ਆਪਾਂ ਤੋਂ ਵੱਡਾ ਵੀ ਹੋਵੇ, ਵੈਸੇ ਵੀ ਬਜ਼ੁਰਗ ਹੋਣ, ਆਪਾਂ ਕਹਿੰਦੇ ਆ ਜਾਓ ਜੀ, ਬਹਿ ਜਾਓ ਜੀ, ਆਪਾਂ ਕਹਿ ਦਿੰਦੇ। ਉਹ ਕਹਿੰਦੇ ਇੱਥੇ ਬਹਿ ਜਾ। ਸਾਡੇ ਕਹਿੰਦੇ ਸਾਡੇ ਕਹਿੰਦੇ ਔੜ ਜੀ ਬੋਲੀ 'ਚ ਬੋਲੇ ਗੁਰੂ ਮਹਾਰਾਜ ਨੂੰ। ਪਰ ਜਦੋਂ ਜਿਹੜਾ ਉਹਦੇ ਨਾਲ ਘੋੜਾ ਸੀ, ਜਿਹੜਾ ਆਪਾਂ ਪੌੜ ਜਿਹੜਾ ਪੌੜ ਮਾਰਿਆ ਜਦੋਂ ਉਹਨਾਂ ਦੇ ਘੋੜੇ ਨੇ ਜਦੋਂ, ਤਾਂ ਉਹ ਜਿਹੜਾ ਚੱਲਦਾ ਭੱਠਾ ਸੀ, ਚੱਲਦਾ ਭੱਠਾ ਹੀ ਬੰਦ ਕਰਤਾ ਸੀ, ਠੰਡਾ ਹੋ ਗਿਆ ਸੀ ਜਾਣੀ ਕਿ। ਫਿਰ ਗੁਰੂ ਮਹਾਰਾਜ ਉੱਥੇ ਚੌਂਕੜਾ ਮਾਰ ਕੇ ਬਹਿ ਗਏ ਸੀ, ਭੱਠਾ ਜਦੋਂ ਬੰਦ ਹੋ ਗਿਆ ਸੀ। ਜਦੋਂ ਜਦੋਂ ਜਾਣੀ ਕਿ ਵੀ ਪੌੜ ਦੇ ਵਿੱਚ ਇੰਨੀ ਸ਼ਕਤੀ ਸੀ ਘੋੜੇ ਦੇ ਪੌੜ 'ਚ ਦੇਖ ਲਓ।